ਮਨੁੱਖ ਦੀ ਉਮਰ ਹੈ ਜਿਹੜੀ, ਉਹ ਵੱਧ ਜਾਂਦੀ ਹੈ ਜੀ। ਵੈਸੇ ਜਿੰਨੇ ਸਵਾਸ ਲਿਖੇ ਪ੍ਰਮਾਤਮਾ ਨੇ ਓਨੇ ਲੈਣੇ ਆ। ਉਮਰ ਕਿਵੇਂ ਵੱਧ ਜਾਂਦੀ ਹੈ? ਜਿਹੜੀ ਸਾਡੀ ਦੁੱਖਾਂ ਤਕਲੀਫਾਂ ਦੇ ਵਿੱਚ ਉਮਰ ਬੀਤਦੀ ਹੈ ਨਾ, ਉਹ ਉਮਰ ਸੁੱਖਾਂ ਵਿੱਚ ਬਤੀਤ ਹੋਣ ਲੱਗ ਜਾਂਦੀ ਹੈ। ਬਸ ਇਸ ਤਰ੍ਹਾਂ ਉਮਰ ਵੱਧਦੀ ਹੈ। ਇੱਕ ਵਡੇਂਦੀ ਆਰਜਾ, ਦੂਜਾ ਸਾਹਿਬ ਆਵੈ ਚਿੱਤ, ਤੇ ਇੱਕ ਸਾਹਿਬ ਚੇਤੇ ਆਉਂਦਾ, ਪ੍ਰਮਾਤਮਾ ਦਾ ਨਾਮ ਚੇਤੇ ਆਉਂਦਾ ਗਾ ਜੀ। ਸੋ ਵੱਡੇ ਭਾਗ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਪਹੁੰਚੇ ਹਾਂ। ਆਓ ਜੀ, ਲੜੀਵਾਰ ਵਿਆਖਿਆ ਚੱਲ ਰਹੀ ਹੈ। ਕੱਲ੍ਹ ਦੀ ਲੜੀ ਜੋੜ ਦੇ ਨਾਲ ਕਿ ਜਿਨ੍ਹਾਂ ਨੇ ਵੀ ਸਤਿਗੁਰ ਤੋਂ ਨਿਰਮਲ ਮੱਤ ਲਈ ਹੈ, ਜਿਨ੍ਹਾਂ ਨੇ ਵੀ, ਇਹਦੇ ਵਿੱਚ ਇਹ ਕੋਈ ਬੰਦਸ਼ ਨਹੀਂ ਵੀ ਭਾਈ ਹਿੰਦੂ ਆ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ। ਸੇਵਕ ਕੀ ਮਨਸਾ ਪੂਰੀ ਭਈ, ਕਹਿੰਦੇ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਸੇਵਕ ਦੀਆਂ ਮਨ ਦੀਆਂ ਇੱਛਾਵਾਂ। ਕਦੋਂ? ਜਦੋਂ ਸਤਿਗੁਰ ਤੋਂ ਨਿਰਮਲ ਮੱਤ ਲਈ, ਸ਼ੁੱਧ ਮੱਤ ਲਈ, ਚੰਗੀ ਮੱਤ ਲਈ। ਤੇ ਜਨ ਕੋ ਪ੍ਰਭ ਹੋਇਓ ਦਿਆਲ, ਐਸਾ ਦੀਨ ਦਿਆਲ ਪ੍ਰਮਾਤਮਾ ਸਦਾ ਹੀ ਦਿਆਲ ਰਹਿੰਦਾ ਗਾ, ਸੇਵਕ ਕੀਨੋ ਸਦਾ ਨਿਹਾਲ। ਇਹ ਸਾਰਾ ਸ਼ਬਦ ਆਪਾਂ ਸੰਪੂਰਨ ਵਿਆਖਿਆ ਕੀਤੀ ਤੇ ਅਖੀਰ ਦੇ ਵਿੱਚ ਗੁਰੂ ਸਾਹਿਬ ਜੀ ਨੇ ਕਿਹਾ ਸੀ, ਜਿਸ ਕਾ ਸਾਥ ਲਿਆ ਮਿਲਾਏ, ਨਾਨਕ ਭਗਤੀ ਨਾਮ ਸਮਾਏ। ਭਗਤੀ ਕਰਕੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਸਮਾ ਜਾਣਾ ਬਸ। ਆਓ ਜੀ, ਸੋ ਕਿਉ ਬਿਸਰੈ ਜੇ ਘਾਲ ਨ ਭਾਨੈ। ਕਹਿੰਦੇ ਵੀ ਐਸਾ ਪ੍ਰਮਾਤਮਾ ਤੂੰ ਨਾ ਵਿਸਾਰ ਮਨਾ, ਜਿਹੜਾ ਤੇਰੀ ਮਿਹਨਤ ਕਦੇ ਵੀ ਤੇਰੀ ਕੀਤੀ ਹੋਈ ਮਿਹਨਤ ਅਜਾਈ ਨਹੀਂ ਜਾਣ ਦਿੰਦਾ। ਇੱਕ ਤਿਲ ਨਹੀਂ ਭੰਨੈ ਘਾਲੇ, ਤਿਲ ਮਾਤਰ ਵੀ ਜੇ ਮਿਹਨਤ ਕੀਤੀ ਨਾ ਇੱਧਰ ਦੁਨੀਆ ਦੇ ਵਿੱਚ, ਤਾਂ ਹੋ ਸਕਦਾ ਵੀ ਆਪਣੀ ਮਿਹਨਤ ਫਿਰ ਅਜਾਈ ਚਲੀ ਜਾਵੇ। ਆਪਾਂ ਆਪ ਹੀ ਕਹਿ ਦਿੰਦੇ ਹਾਂ, ਚੱਲ ਯਾਰ ਮਿਹਨਤ ਕੀਤੀ ਗਈ ਮੇਰੀ, ਚੱਲ ਆਮ ਹੀ ਕਹਿ ਦਿੰਦੇ। ਦੁਨੀਆ ਵਿੱਚ ਕੀਤੀ ਹੋਈ ਮਿਹਨਤ ਤਾਂ ਅਜਾਈ ਜਾ ਸਕਦੀ ਹੈ, ਪਰ ਪਰਮਾਰਥ ਦੇ ਰਸਤੇ, ਪਰਮਾਤਮਾ ਦੇ ਰਸਤੇ ਉੱਤੇ ਕੀਤੀ ਹੋਈ ਮਿਹਨਤ ਅਜਾਈ ਨਹੀਂ ਜਾਂਦੀ ਜੀ। ਆ ਵੇਖੋ ਬਾਣੀ ਕਹਿੰਦੀ ਹੈ, ਸੋ ਕਿਉ ਬਿਸਰੈ ਜੇ ਘਾਲ ਨਾ ਭਾਨੇ। ਕਹਿੰਦੇ ਵੀ ਉਹ ਮਿਹਨਤ ਅਜਾਈ ਨਹੀਂ ਜਾਣ ਦਿੰਦਾ, ਅਜਾਈ ਨਹੀਂ ਜਾਣ ਦਿੰਦਾ ਪ੍ਰਮਾਤਮਾ। ਸੋ ਕਿਉ ਬਿਸਰੈ ਜੇ ਕੀਆ ਜਾਣੈ, ਉਹ ਪ੍ਰਮਾਤਮਾ ਨੂੰ ਤੂੰ ਨਾ ਵਿਸਾਰ ਜੋ ਕੀਤੇ ਨੂੰ ਜਾਣਦਾ ਤੇਰੇ ਨੂੰ, ਜੋ ਕੀਆ ਜਾਣੈ, ਜੋ ਤੂੰ ਕੁਛ ਕੀਤਾ ਨਾ, ਉਹ ਤੂੰ ਕੀ ਲੁਕੋ ਲੇਗਾ ਮਨਾ, ਉਹ ਤਾਂ ਜਾਣਦਾ ਪ੍ਰਮਾਤਮਾ।
ਆਪਾਂ ਇੱਕ ਦੂਜਾ ਬੰਦਾ ਬੰਦੇ ਤੋਂ ਨਾ ਪਰਦੇ ਪਾ ਸਕਦਾ ਹੈ, ਘਰ ਵਾਲੀ ਘਰ ਵਾਲੇ ਤੋਂ ਪਰਦੇ ਪਾ ਸਕਦੀ ਹੈ, ਘਰ ਵਾਲਾ ਘਰ ਵਾਲੀ ਤੋਂ ਪਰਦੇ ਪਾ ਸਕਦਾ ਗਾ, ਮਾਤਾ ਪਿਤਾ ਤੋਂ ਪਰਦੇ ਪਾ ਲੂਗਾ, ਚਾਚੇ ਤਾਇਆਂ ਤੋਂ ਪਰਦੇ ਪਾ ਲੂ, ਪਿੰਡ ਵਾਲਿਆਂ ਤੋਂ ਪਰਦੇ ਪਾ ਲੂਗਾ। ਅਖੀਰ ਨੂੰ ਕੀ ਹੁੰਦਾ ਜੀ ਉਹਦਾ ਹਾਲ ਸਾਹਮਣੇ ਆ ਜਾਂਦਾ ਜੀ, ਸੱਚ ਸਾਹਮਣੇ ਆ ਜਾਂਦਾ। ਫਿਰ ਅਖੀਰ ਨੂੰ ਜੋ ਲਿਖਿਆ ਗਿਆ ਗਾ ਲੇਖ ਮਨ ਦੇ ਉੱਤੇ, ਉਹ ਫਿਰ ਪ੍ਰਗਟ ਹੁੰਦਾ ਜੀ। ਕਿਉਂ ਬਾਣੀ ਇਹ ਕਹਿੰਦੀ ਹੈ ਕਿ ਲਿਖਿਆ ਮੇਟ ਨਾ ਸਕੀਐ ਸਕੀਐ ਜੋ ਲਿਖਿਆ ਕਰਤਾਰ। ਕਹਿੰਦਾ ਜਿਹੜਾ ਕਰਤਾਰ ਨੇ ਲਿਖ ਦਿੱਤਾ ਉਹ ਮੇਟ ਨਹੀਂ ਸਕਦੇ ਆਪਾਂ ਫਿਰ ਹੁਣ ਭਾਈ। ਸੋ ਗੁਰੂ ਜੀ ਕਹਿੰਦੇ, ਸੋ ਕਿਉ ਬਿਸਰੈ ਜੇ ਕੀਆ ਜਾਣੈ। ਉਹ ਤੇਰੇ ਕੀਤੇ ਹੋਏ ਨੂੰ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਭਲਾ ਕਿ ਬੁਰਾ ਤੂੰ, ਉਹ ਜਾਣਦਾ ਤੈਨੂੰ, ਅੰਦਰੋਂ ਹੀ ਜਾਣਦਾ ਗਾ। ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ। ਉਹ ਪ੍ਰਮਾਤਮਾ ਨੂੰ ਤੂੰ ਕਿਉਂ ਵਿਸਾਰ ਦਿੱਤਾ ਜਿਹਨੇ ਸਭ ਕੁਝ ਦਿੱਤਾ ਹੋਇਆ ਮਨਾ। ਸੋ ਕਿਉ ਬਿਸਰੈ ਜੇ ਜੀਵਨ ਜੀਆ। ਉਹ ਪ੍ਰਮਾਤਮਾ ਨੂੰ ਤੂੰ ਕਿਉਂ ਵਿਸਾਰਿਆ ਹੋਇਆ ਜਿਹਨੇ ਐਡਾ ਸੋਹਣਾ ਜੀਵਨ ਦਿੱਤਾ ਹੋਇਆ ਹੈ। ਸੋ ਕਿਉ ਬਿਸਰੈ ਜੇ ਅਗਨ ਮੈਂ ਰਾਖੈ। ਉਹ ਐਸਾ ਪ੍ਰਮਾਤਮਾ ਤੂੰ ਕਿਉਂ ਵਿਸਾਰ ਦਿੱਤਾ ਜਿਹਨੇ ਪ੍ਰਮਾਤਮਾ ਦੇ ਗਰਭ ਅਗਨ ਦੇ ਵਿੱਚ ਤੈਨੂੰ ਰੱਖਿਆ ਮਨਾ ਮੇਰਿਆ। ਗੁਰ ਪ੍ਰਸਾਦ ਕੋ ਵਿਰਲਾ ਲਾਖੈ। ਗੁਰੂ ਦੀ ਕਿਰਪਾ ਨਾਲ ਕੋਈ ਵਿਰਲਾ ਹੀ ਸਮਝਦਾ ਗਾ। ਸੋ ਕਿਉ ਬਿਸਰੈ ਜੇ ਬਿਖ ਤੇ ਕਾਢੈ। ਕਹਿੰਦੇ ਐਸਾ ਪ੍ਰਮਾਤਮਾ ਤੂੰ ਨਾ ਵਿਸਾਰ ਜਿਹੜਾ ਮਾਇਆ ਤੋਂ ਤੈਨੂੰ ਕੱਢ ਲੈਂਦਾ ਗਾ। ਜਨਮ ਜਨਮ ਕਾ ਟੂਟਾ ਗੰਢੈ। ਜਨਮਾਂ ਜਨਮਾਂ ਦੇ ਵਿਛੜੇ ਹੋਏ ਨੂੰ ਮੇਲ ਲੈਂਦਾ। ਗੁਰ ਪੂਰੈ ਤਤ ਇਹ ਬੁਝਾਇਆ, ਪ੍ਰਭ ਆਪਣਾ ਨਾਨਕ ਜਨ ਧਿਆਇਆ। ਪੂਰੇ ਗੁਰੂ ਦੇ ਹੀ ਸਿਧਾਂਤ ਭਾਈ ਸਮਝ ਆਇਆਗਾ ਕਿ ਜਿਨ੍ਹਾਂ ਨੇ ਵੀ ਆਪਣਾ ਪ੍ਰਮਾਤਮਾ ਨੂੰ ਧਿਆਇਆਗਾ ਤਾਂ ਉਹਦੇ ਵਿੱਚ ਹੀ ਸਮਾ ਜਾਂਦੇ ਆ। ਸਾਜਣ ਸੰਤ ਕਰੋ ਏ ਕਾਮ। ਹੇ ਭਾਈ ਰੱਬ ਦੇ ਪਿਆਰਿਓ ਸੰਤ ਜਨੋ, ਇਹ ਕੰਮ ਕਰੋ। ਕੀ ਕੰਮ? ਆਣ ਤਿਆਗ ਜਪੋ ਹਰ ਨਾਮ। ਸਭ ਕੁਝ ਛੱਡ ਕੇ ਇੱਕ ਪ੍ਰਮਾਤਮਾ ਦਾ ਨਾਮ ਜਪੋ ਭਾਈ। ਹੁਣ ਆਪਾਂ ਨੂੰ ਐਂ ਲੱਗੂਗਾ ਵੀ ਇੱਥੇ ਇਹ ਕਹਿ ਦਿੱਤਾ ਵੀ ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਇੱਕ ਨਾਮ ਹੀ ਜਪਣਾ ਸਭ ਤੋਂ ਜ਼ਰੂਰੀ ਹੈ। ਨਹੀਂ ਨਹੀਂ ਪਿਆਰਿਓ, ਨਾਮ ਨੂੰ ਜ਼ੁਬਾਨ ਨਾਲ ਬੋਲਣਾ ਵੀ ਜ਼ਰੂਰੀ ਹੈ ਤੇ ਨਾਮ ਨੂੰ ਧਿਆਨ 'ਚ ਰੱਖਣਾ ਵੀ ਜ਼ਰੂਰੀ ਹੈ।
ਹੁਣ ਜਦੋਂ ਆਪਾਂ ਕੋਈ ਕੰਮ ਕਰਦੇ ਆਂ ਤੇ ਜਿਹਨੂੰ ਆਪਾਂ ਯਾਦ ਕਰਦੇ ਆਂ, ਉਸ ਪਰਮਾਤਮਾ ਨੂੰ ਯਾਦ ਕਰਦੇ ਹਾਂ, ਉਹਦੀ ਯਾਦ ਮਨ ਵਿੱਚ ਵਸੀ ਹੈ, ਕੀ ਬੰਦਾ ਛਲ ਕਪਟ ਠੱਗੀ ਚੋਰੀ ਕਰ ਸਕਦਾ ਹੈਗਾ ਕੰਮ ਦੇ ਵਿੱਚ? ਨਾ। ਇਮਾਨਦਾਰੀ ਰਹੂ, ਇਮਾਨਦਾਰ ਰਹੂਗੀ ਪੱਲੇ ਤੇ ਹਰੇਕ ਕੰਮ ਨੂੰ ਐ ਇਮਾਨਦਾਰੀ ਨਾਲ ਕਰਕੇ ਉਹਨੂੰ ਪੂਰਾ ਕੰਮ ਪ੍ਰੋਫਿਟ ਪੂਰਾ ਦੇਊਗਾ ਅਗਲੇ ਨੂੰ ਵੀ, ਤੇ ਅਗਲਾ ਮਾਲਕ ਵੀ ਖੁਸ਼ ਹੋ ਜਾਂਦਾ ਵੀ ਹੈਂ ਯਾਰ ਬੰਦਾ ਵਧੀਆ ਤਾਂ। ਤੇ ਜਦੋਂ ਭਾਈ ਮਾਫ ਕਰ ਦੇਣਾ, ਮੈਂ ਗੱਲ ਕਹੀ ਦੇ ਦੇਵਾਂ ਦੇ ਦੇਵਾਂ ਵੀ ਜੇ ਵਿੱਚੋਂ ਕਹਿੰਦਾ ਯਾਰ ਇੰਨੇ ਕੁ ਗੱਟੇ ਆਪਾਂ ਲਾਹ ਦਈਏ, ਮੰਨ ਲਓ ਵੀ ਟਰੱਕ ਦੇ ਉੱਤੇ ਲੋਡ ਕੀਤਾ ਗਾ, ਇੰਨੇ ਕੁ ਗੱਟੇ ਆਪਾਂ ਲਾਹ ਲਈਏ, ਹੈਂ ਇੰਨਾ ਕੁ ਤੇਲ ਆਪਾਂ ਕੱਢ ਲਈਏ ਵਿੱਚੋਂ, ਹੈਂ ਹੁੰਦਾ ਨਾ ਜੀ ਸੱਚਮੁੱਚ ਜੀ।
ਇਹ ਬੱਚਿਆਂ ਭਗਵਾਨ
ਫੇਰ ਨਹੀਂ, ਬਸ ਫੇਰ ਤਾਂ ਖੇਡ ਇੱਥੋਂ ਹੀ ਵਿਗੜਨ ਸ਼ੁਰੂ ਹੁੰਦੀ ਹੈ ਪਿਆਰਿਓ। ਬਸ ਜਦੋਂ ਬੰਦਾ ਸੋਚਣਾ ਬੁਰਾ ਸੋਚਣਾ ਸ਼ੁਰੂ ਕਰ ਦਿੰਦਾ ਨਾ, ਆਪਣੀ ਹੀ ਮਸ਼ੀਨਰੀ ਦੇ ਵਿੱਚ ਜਿਹਦੀ ਚਲਾਉਣੀ ਹੈ ਉਸੇ ਮਸ਼ੀਨਰੀ ਵਿੱਚ ਘਪਲੇ ਕਰਨ ਦੇ ਬਾਰੇ ਸੋਚਣ ਸੋਚਣ ਲੱਗ ਜਾਂਦਾ ਬੰਦਾ, ਕਿੱਡੀ ਮਾੜੀ ਨੀਤ ਹੋ ਜਾਂਦੀ ਬੰਦੇ ਦੀ।
ਮਹਾਰਾਜ
ਸੋ ਭਾਈ ਇਹ ਰੱਬ ਦੇ ਪਿਆਰੇ ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਸਿਮਰ ਸਿਮਰ ਆਣ ਤਿਆਗ ਜਪੋ ਹਰ ਨਾਮ।
ਵਾਹਿਗੁਰੂ ਖਾਲਸਾ
ਸਭ ਕੁਝ ਛੱਡ ਕੇ ਪਰਮਾਤਮਾ ਦਾ ਨਾਮ ਸਿਮਰਿਆ ਕਰੋ ਭਾਈ। ਆਪ ਜਪੋ ਅਵਰਾ ਨਾਮ ਜਪਾਵੋ, ਕਹਿੰਦੇ ਆਪ ਵੀ ਜਪੋ ਤੇ ਹੋਰਨਾਂ ਵੀ ਨਾਮ ਨਾਮ ਜਪਾਵੋ ਪਰਮਾਤਮਾ ਦਾ। ਭਗਤ ਭਾਏ ਤਰੀਐ ਸੰਸਾਰ, ਪ੍ਰੇਮਾ ਭਗਤੀ ਕਰਕੇ ਸੰਸਾਰ ਤੋਂ ਤਰ ਜਾਈਦਾ ਹੈ।
ਵਾਹਿਗੁਰੂ ਮਹਾਰਾਜ।
ਬਿਨ ਭਗਤੀ ਤਨ ਹੋਸੀ ਛਾਰ। ਛਾਰ ਦਾ ਅਰਥ ਹੁੰਦਾ ਜੀ ਸਵਾਹ। ਕਹਿੰਦੇ ਭਗਤੀ ਤੋਂ ਬਿਨਾਂ ਸਰੀਰ ਸਵਾਹ ਹੋ ਜਾਊਗਾ। ਸੱਚਮੁੱਚ ਹੈ ਜੀ, ਇਹ ਸਰੀਰ ਤਾਂ ਸ਼ਮਸ਼ਾਨ ਘਾਟ ਵੱਲ ਨੂੰ ਜਾ ਰਿਹਾ ਪਿਆਰਿਓ। ਜੇ ਕੋਈ ਬੰਦਾ ਕਹਿ ਦੇਊਗਾ ਨਾ ਹੁਣੀ ਮੈਂ ਵੱਡਾ ਹੋਈ ਜਾਂਦਾ, ਵੱਡਾ ਨਹੀਂ ਹੋਈ ਜਾਂਦਾ, ਇਹ ਸ਼ਮਸ਼ਾਨ ਵੱਲ ਨੂੰ ਤੂੰ ਵਧ ਰਿਹਾ ਗਾ, ਦਿਨੋਂ ਦਿਨ ਤੇਰੀ ਉਮਰ ਘਟ ਰਹੀ ਹੈ। ਬਾਣੀ ਵਿੱਚ ਲਿਖਿਆ ਗੁਰੂ ਸਾਹਿਬ ਜੀ ਨੌਵੇਂ ਪਾਤਸ਼ਾਹ ਦਾ ਬਚਨ ਹੈ, ਚੇਤਨ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਣ ਛਿਣ ਔਦ ਬਿਹਾਤ ਹੈ ਫੂਟੈ ਘਟ ਜਿਉ ਪਾਨੀ। ਇਹ ਤਾਂ ਜਿਵੇਂ ਫੁੱਟੜੇ ਘੜੇ ਘੜੇ ਦਾ ਪਾਣੀ ਹੁੰਦਾ ਨਾ, ਛਿਣ ਛਿਣ ਕਰਕੇ ਬੀਤਦਾ ਜਾ ਰਿਹਾ ਮਨਾ ਮੇਰਿਆ। ਬਿਨ ਭਗਤੀ ਤਨ ਹੋਸੀ ਛਾਰ, ਸਰਬ ਕਲਿਆਣ ਸੁਖ ਨਿਧ ਨਾਮ। ਸਾਰੀਆਂ ਮੁਕਤੀਆਂ ਤੇ ਸੁੱਖਾਂ ਦਾ ਖਜ਼ਾਨਾ ਨਾਮ ਹੈ। ਬੂੜਤ ਜਾਤ ਪਾਏ ਬਿਸਰਾਮ, ਡੁੱਬਦਾ ਵੀ ਤਰ ਜਾਂਦਾ ਪ੍ਰਮਾਤਮਾ ਦਾ ਨਾਮ। ਸਹਾਰਾ ਪਾ ਲਿਆ ਨਾ ਜਿਹਨੇ, ਬੂੜਤ ਜਾਤ ਪਾਏ ਬਿਸਰਾਮ। ਡੁੱਬਦੇ ਜਾਂਦੇ ਸੀਗੇ, ਬਹੁਤ ਡੁੱਬਦੇ ਜਾਂਦੇ ਸੀ ਪਿਆਰਿਓ। ਜੇ ਆਪਾਂ ਇਤਿਹਾਸ ਵਿੱਚੋਂ ਵੇਖ ਗਏ ਕਿੰਨੇ ਡੁੱਬਦਿਆਂ ਨੂੰ ਬਾਬੇ ਨਾਨਕ ਨੇ ਬਚਾਇਆ। ਸੱਜਣ ਠੱਗ ਡੁੱਬਦਾ ਜਾਂਦਾ ਸੀ ਨਾ ਗਲਤ ਕੰਮਾਂ ਦੇ ਵਿੱਚ, ਭੂਮੀਆਂ ਚੋਰ ਡੁੱਬਦਾ ਜਾਂਦਾ ਸੀਗਾ, ਕੌਡਾ ਰਾਖਸ਼ ਡੁੱਬਦਾ ਜਾਂਦਾ ਸੀ, ਬਾਬੇ ਨਾਨਕ ਨੇ ਸਹਾਰਾ ਦੇ ਕੇ ਬਚਾ ਲਿਆ।
ਬਚਾ ਲਿਆ ਜੀ ਡੁੱਬਦੇ ਜਾਂਦੇ। ਬਹੁਤ ਦੁਨੀਆ ਡੁੱਬਦੀ ਜਾਂਦੀ ਹੈ ਮਾੜੇ ਕੰਮਾਂ ਦੇ ਵਿੱਚ ਪਿਆਰਿਓ, ਤੇ ਜੇ ਕਿਤੇ ਗੁਰੂ ਨਾਲ ਜੁੜ ਜਾਵੇ, ਡੁੱਬਦੇ ਨੂੰ ਫਿਰ ਸਹਾਰਾ ਮਿਲ ਜਾਂਦਾ। ਕਹਿੰਦੇ ਗੁਰੂ ਜੀ ਕਹਿੰਦੇ ਬੂੜਤ ਜਾਤ ਪਾਏ ਬਿਸਰਾਮ। ਇੱਥੇ ਤਾਂ ਭਾਈ ਡੁੱਬਦਿਆਂ ਨੂੰ ਸਹਾਰਾ ਮਿਲ ਜਾਂਦਾ ਹੈ ਤੇ ਉਹ ਵੀ ਟਿਕਾਣਾ ਪਾ ਲੈਂਦਾ, ਉਹ ਵੀ ਸਹਾਰਾ ਪਾ ਲੈਂਦਾ ਹੈ। ਸਗਲ ਦੁੱਖ ਕਾ ਹੋਵਤ ਨਾਸ, ਸਾਰੇ ਦੁੱਖਾਂ ਦਾ ਨਾਸ਼ ਹੋ ਗਿਆ। ਨਾਨਕ ਨਾਮ ਜਪੋ ਗੁਣਤਾਸ। ਗੁਣਤਾਸ ਦਾ ਅਰਥ ਹੁੰਦਾ ਜੀ ਗੁਣਾਂ ਦਾ ਖਜ਼ਾਨਾ, ਇੱਕ ਨਾਮ ਜਪੋ ਪਰਮਾਤਮਾ ਦਾ। ਸੋ ਇਹ ਦੋ ਪਦਾਂ ਦੀ ਵਿਚਾਰ ਆਪਾਂ ਕੀਤੀ ਹੈ ਜੀ, ਚੌਥਾ ਤੇ ਪੰਜਵਾਂ। ਸੋ ਗੁਰੂ ਪਾਤਸ਼ਾਹ ਜੀ ਦੇ ਦੱਸੇ ਹੋਏ ਮਾਰਗ ਤੇ ਚੱਲ ਗਏ ਭਾਈ, ਆਪ ਚੱਲ ਗਏ ਪਹਿਲਾਂ ਤਾਂ, ਨਾਲ ਹੋਰਨਾਂ ਨੂੰ ਪ੍ਰੇਰ ਕੇ ਗੁਰੂ ਘਰ ਲੈ ਕੇ ਆਈਏ, ਕਿਉਂਕਿ ਗੁਰੂ ਘਰ ਦੇ ਨਾਲ ਜੋੜਨਾ ਬਹੁਤ ਵੱਡਾ ਪੁੰਨ ਹੈ ਭਾਈ। ਕਿਸੇ ਨੂੰ ਪ੍ਰੇਰ ਕੇ ਲੈ ਕੇ ਆਉਣਾ ਵੀ ਚੱਲ ਮਨਾ, ਤੂੰ ਵੀ ਚੱਲ ਭਾਈ ਸਾਡੇ ਨਾਲ, ਤੇ ਗੁਰੂ ਨਾਲੋਂ ਤੋੜ ਦੇਣਾ ਬਹੁਤ ਵੱਡਾ ਪਾਪ ਹੈ। ਉਹ ਜਿਵੇਂ ਇੱਕ ਆਜੜੀ ਦੀ ਸਾਖੀ ਆਉਂਦੀ ਹੈ ਨਾ, ਨਿੱਕੀ ਜਿਹੀ ਹੈ, ਕਹਿ ਦੇਵਾਂ ਮੈਂ। ਉਹ ਕਹਿੰਦੇ ਵੀ ਇੱਕ ਆਜੜੀ ਸੀ ਜੀ ਬੱਕਰੀਆਂ ਵਾਲਾ, ਆਜੜੀ ਬੱਕਰੀਆਂ ਵਾਲੇ ਨੂੰ ਕਹਿ ਦਿੰਦੇ ਆ, ਬੱਕਰੀਆਂ ਰੱਖੀਆਂ ਹੋਈਆਂ ਸੀਗੀਆਂ। ਤੇ ਸ਼ਹਿਰ ਕੋਈ ਕੰਮ ਗਿਆ ਆਪਦਾ, ਸਰੀਰਕ ਤੌਰ ਤੇ ਮਤਲਬ ਕੋਈ ਕੰਮ ਸੀ ਉਹਨੂੰ ਜੀ। ਭੇਡਾਂ ਨੂੰ ਵਾੜੇ 'ਚ ਪਾਇਆ, ਵਾੜੇ ਵਿੱਚ ਖਲਿਆਰ ਕੇ ਭੇਡਾਂ ਨੂੰ, ਤੇ ਸ਼ਹਿਰ ਨੂੰ ਜਦੋਂ ਜਾਣ ਜਾਣ ਲੱਗੇ ਤੇ ਸ਼ਹਿਰ ਤੋਂ ਥੋੜ੍ਹਾ ਜਿਹਾ ਬਾਹਰ ਹੀ ਕਹਿੰਦੇ ਇੱਕ ਮਸਜਿਦ ਸੀ, ਉਹਦੇ ਵਿੱਚ ਅੱਲਾ ਦੀ ਕਥਾ ਹੋਈ ਜਾਵੇ, ਜਿਵੇਂ ਆਪਾਂ ਮਾਈਕ ਤੇ ਕਰਦੇ ਹਾਂ ਇਸ ਤਰ੍ਹਾਂ ਕਹਿੰਦੇ ਵੀ ਕਥਾ ਹੋਈ ਜਾਵੇ। ਜਿਸ ਵੇਲੇ ਕਹਿੰਦੇ ਵੀ ਇਹ ਕਥਾ ਹੋਈ ਜਾਵੇ ਤੇ ਕਥਾ ਸੁਣੀ ਇਹਨੇ ਵੀ ਅੱਲਾ ਤਾਂ ਇੱਕ ਹੀ ਹੈ, ਉਹਦੇ ਵਰਗਾ ਹੋਰ ਕੋਈ ਹੈ ਨਹੀਂ ਗਾ, ਤੇ ਉਹਦਾ ਕੋਈ ਸਕਾ ਸੰਬੰਧੀ ਭੈਣ ਭਰਾ ਵੀ ਕੋਈ ਹੈ ਨਹੀਂ ਗਾ। ਕਹਿੰਦੇ ਵੀ ਇਸ ਤਰ੍ਹਾਂ ਜਦੋਂ ਸੁਣਿਆ ਨਾ ਇਹਨੇ ਵੀ ਇਕੱਲਾ ਹੀ ਆ ਉਹ, ਤੇ ਕਹਿੰਦਾ ਵੀ ਪ੍ਰਮਾਤਮਾ ਤੂੰ ਤੇ ਮੈਂ ਤਾਂ ਯਾਰ ਇੱਕੋ ਜਿਹੀ ਐ ਜਮਾਂ, ਨਾ ਤੇਰੇ ਮਾਂ ਪਿਓ ਆ, ਨਾ ਮੇਰੇ ਮਾਂ ਪਿਓ ਐ, ਨਾ ਮੇਰੇ ਕੋਈ ਭੈਣ ਭਰਾ ਗਾ, ਨਾ ਹੀ ਕੋਈ ਤੇਰੇ ਭੈਣ ਭਰਾ ਗਾ। ਤੇ ਇੱਕ ਗੱਲ ਮੈਂ ਭੁੱਲ ਗਿਆ ਵੀ ਤੇਰੇ ਕੋਲੇ ਬੱਕਰੀਆਂ ਪਤਾ ਨਹੀਂ ਹੈਗੀਆਂ ਕਿ ਨਹੀਂ। ਕਹਿੰਦੇ ਵੀ ਜਦੋਂ ਇਸ ਤਰ੍ਹਾਂ ਗੱਲਾਂ ਕਰਨ ਲੱਗ ਗਿਆ ਜੀ, ਸੁਰਤ ਜੁੜੀ ਹੋਈ ਅੰਦਰੋਂ ਅੰਦਰੋਂ ਪ੍ਰੇਮ ਭਾਵਨਾ ਵਿੱਚ ਜੁੜੀ ਹੋਈ ਸੁਰਤ, ਭੋਲੇ ਭਾਏ ਮਿਲੈ ਰਘੁਨਾਥ, ਭੋਲੇ ਭਾ ਦੇ ਵਿੱਚ ਆਖਿਆ ਜਾਵੇ ਜਦੋਂ ਪਿਆਰ ਚਲਾਕੀਆਂ ਨਾਲ ਨਹੀਂ ਨਾ। ਕਹਿੰਦੇ ਵੀ ਪ੍ਰਮਾਤਮਾ ਤੂੰ ਵੀ ਇਕੱਲਾ ਤੇ ਮੈਂ ਵੀ ਇਕੱਲਾ, ਤੇ ਆ ਜਾ ਫਿਰ ਆਪਾਂ ਇਕੱਠੇ ਨਾ ਰਹਿ ਪਿਆ ਕਰੀਏ ਆਪਾਂ। ਕਹਿੰਦੇ ਵੀ ਜਦੋਂ ਗੱਲਾਂ ਕਰੀ ਜਾਵੇ ਨਾ ਵੀ ਵੀ ਪ੍ਰਮਾਤਮਾ ਤੂੰ ਇਕੱਲਾ ਹੀ ਐ, ਜੇ ਤੈਨੂੰ ਬੁਖਾਰ ਚੜ੍ਹ ਜਾ ਕਰੂਗਾ ਨਾ ਤਾਂ ਮੇਰੇ ਕੋਲੇ ਨਾ ਮੇਰੇ ਬਾਪੂ ਦੇ ਦੱਸੇ ਹੋਏ ਨੁਸਖੇ ਹੈਗੇ ਹੈਗੇ, ਮੈਂ ਬੱਕਰੀ ਦਾ ਦੁੱਧ ਪਿਆ ਕੇ ਮੈਂ ਬੰਦੇ ਦਾ ਬੁਖਾਰ ਲਾਹ ਦੇਣਾ ਗਾ।
ਤੇਰਾ ਪਜਾਮਾ ਜੇ ਪਾੜ ਜਿਆ ਕਰੂਗਾ ਨਾ ਤਾਂ ਮੇਰੇ ਕੋਲੇ ਸੂਈ ਧਾਗਾ ਵੀ ਹੈਗਾ ਗੰਢਣ ਨੂੰ। ਕਹਿੰਦੇ ਵੀ ਜਦੋਂ ਇਹ ਗੱਲ ਆਖੀ ਜਾਵੇ ਨਾ ਵੀ ਬੁਖਾਰ ਤੇਰਾ ਮੈਂ ਲਾਹ ਦਿਆ ਕਰੂੰਗਾ ਤੇ ਸੂਈ ਧਾਗੇ ਨਾਲ ਤੇਰੇ ਮੈਂ ਲੀੜੇ ਸਿਉਂਦਿਆ ਕਰੂੰ, ਪਜਾਮਾ ਪਾੜ ਜਿਆ ਕਰੂਗਾ ਜੇ ਕਿਤੇ ਝਾੜੀਆਂ ਚੜ੍ਹ ਕੇ। ਉੱਥੋਂ ਦੀ ਟੱਪੇ ਜਾਂਦੇ ਸੀ ਈਸਾ ਜੀ। ਕਹਿੰਦੇ ਵੱਟ ਕੇ ਮੂੰਹ ਦੇ ਉੱਤੇ ਚਪੇੜਾਂ ਮਾਰਿਆ ਉਹਦੇ। ਆਹ ਕਹਿੰਦੇ ਮੂਰਖਾ, ਤੂੰ ਅੱਲਾ ਨੂੰ ਅੱਲਾ ਦਾ ਬੁਖਾਰ ਲਾਹੇਂਗਾ, ਤੂੰ ਅੱਲਾ ਦੇ ਪਾਟੇ ਹੋਏ ਕੱਪੜੇ ਸਿਉਂਏਗਾ। ਇਸ ਤਰ੍ਹਾਂ ਜੇ ਉਹਦੇ ਜਦੋਂ ਮੂੰਹ ਤੋਂ ਵੱਟ ਵੱਟ ਕੇ ਚਪੇੜਾਂ ਮਾਰਿਆ ਤੇ ਚੱਲ ਠੀਕ ਆ, ਕਹਿੰਦੇ ਅੱਲਾ ਫਿਰ ਜੇ ਆਪਾਂ ਇਹ ਹੁਣ ਇਹ ਕਹਿੰਦੇ ਆ, ਈਸਾ ਜੀ ਕਹਿੰਦੇ ਆ ਵੀ ਨਹੀਂ ਤੂੰ ਭਾਈ ਨੂੰ ਮਿਲਣਾ ਗਾ, ਚੱਲ ਤੇਰੀ ਮਰਜ਼ੀ ਫਿਰ ਭਾਈ, ਮੈਨੂੰ ਤਾਂ ਮੈਂ ਤਾਂ ਕਹਿੰਦਾ ਸੀਗਾ ਵੀ ਆਪਾਂ ਇਕੱਠੇ ਰਹਿ ਪਿਆ ਕਰਗੇ। ਕਹਿੰਦੇ ਕੋਹ ਤੂਰ ਦੀ ਪਹਾੜੀ ਉੱਤੇ ਈਸਾ ਜੀ ਬੰਦਗੀ ਕਰਨ ਜਾਂਦੇ ਸੀ ਪ੍ਰਮਾਤਮਾ ਦੀ। ਬੰਦਗੀ ਕਰਨ ਗਏ ਤੇ ਅੱਜ ਮਨ ਹੀ ਨਾ ਲੱਗੇ, ਅੱਜ ਮਨ ਨਾ ਲੱਗੇ। ਜਦੋਂ ਬੈਠਣ ਨਹੀਂ ਉਹ ਬਸ ਮਤਲਬ ਬੈਠ ਜਾਂਦੇ ਸੀ ਤੇ ਸਮਾਧਿਸਥ ਹੋ ਜਾਂਦੇ ਸੀ ਸੱਚਮੁੱਚ ਪ੍ਰਮਾਤਮਾ ਦੇ ਨਾਮ ਦੇ ਵਿੱਚ। ਅੱਜ ਮਨ ਹੀ ਨਾ ਲੱਗੇ। ਕਹਿੰਦੇ ਵੀ ਅੱਲਾ ਮੂਹਰੇ ਫਰਿਆਦ ਕੀਤੀ ਈਸਾ ਜੀ ਨੇ ਵੀ ਹੇ ਅੱਲਾ, ਅੱਜ ਕੀ ਗੱਲ ਹੋ ਗਈ ਵੀ ਅੱਜ ਮੇਰਾ ਧਿਆਨ ਹੀ ਨਹੀਂ ਜੁੜਦਾ। ਫਿਰ ਕਹਿੰਦੇ ਉਹਨੂੰ ਅੰਦਰੋਂ ਹੀ ਫਿਰ ਆਕਾਸ਼ਬਾਣੀ ਹੋਈ ਵੀ ਈਸਾ ਅੱਜ ਤੂੰ ਕਿਵੇਂ ਜੁੜੇ, ਅੱਜ ਜੁੜੇ ਹੋਏ ਨੂੰ ਤੋੜ ਕੇ ਆਇਆ ਤੂੰ, ਤੂੰ ਜੁੜੇ ਹੋਏ ਨੂੰ ਤੋੜ ਕੇ ਆਇਆਗਾ, ਜਾ ਉਹ ਤੋਂ ਮਾਫੀ ਮੰਗ ਕੇ ਆ, ਤੂੰ ਵੀ ਉਹਨੂੰ ਲਾ ਕੇ ਆ ਉਹ ਨਾਮ ਦੇ ਨਾਲ। ਅੱਜ ਉਹ ਜੁੜਿਆ ਹੋਇਆ ਸੀਗਾ, ਉਹ ਆ ਜਿਹੜੀ ਭੇਡਾਂ ਵਾਲਾ ਸੀ ਨਾ ਜਿਹੜਾ ਜੁੜਿਆ ਹੋਇਆ ਸੀਗਾ। ਕਹਿੰਦੇ ਵੀ ਜਦੋਂ ਜਾ ਕੇ ਉਹਨੇ ਕਿਹਾ ਵੀ ਭਾਈ ਤੂੰ ਵੀ ਕਹਿ ਲਾ ਅੱਲਾ ਇਕੱਲਾ ਹੀ ਹੈ, ਉਹਦਾ ਕੋਈ ਸ਼ਰੀਕ ਵੀ ਹੈ ਨੀ ਗਾ, ਕੋਈ ਨਹੀਂ, ਸਾਰਾ ਕੁਛ ਉਵੇਂ ਗੱਲਾਂ ਕਰਨ ਲੱਗ ਗਿਆ ਜੀ। ਕਹਿੰਦੇ ਫੇਰ ਕਿਤੇ ਜਾ ਕੇ ਪ੍ਰਮਾਤਮਾ ਦੀ ਬੰਦਗੀ ਵਿੱਚ ਉਹਦਾ ਮਨ ਜੁੜਿਆ ਜੀ ਈਸਾ ਜੀ ਦਾ। ਇਸ ਤਰ੍ਹਾਂ ਵੀ ਜਿਹੜੇ ਮਨੁੱਖ ਕਈ ਵਾਰ ਹੁੰਦੇ ਪਿਆਰਿਓ, ਭੋਲੇ ਭਾਏ ਮਿਲੈ ਰਘੁਨਾਥ, ਭੋਲੇ ਭਾ ਦੇ ਨਾਲ ਮਿਲਦਾ, ਚਲਾਕੀਆਂ ਦੇ ਨਾਲ ਨਹੀਂ ਰੱਬ ਮਿਲਦਾ। ਜਿਹੜੇ ਲੋਕ ਚਲਾਕੀਆਂ ਕਰਦੇ ਐ ਵੀ ਗੁਰੂ ਦੇ ਦਰ ਤੇ ਕੁਝ ਹੋਰ ਐ, ਇੱਥੋਂ ਜਦੋਂ ਬਾਹਰ ਨਿਕਲ ਕੇ ਕੁਝ ਹੋਰ ਬਣ ਜਾਣਾ ਹੈ, ਨਾ ਭੋਲਾ ਭਾਵ ਚਲਾਕੀਆਂ ਨਹੀਂ ਇੱਥੇ ਵਰਤਣੀਆਂ, ਚਲਾਕੀਆਂ ਗੁਰੂ ਜਾਣਦਾ ਗਾ। ਚਲਾਕ ਮਨੁੱਖ ਨੂੰ ਗੁਰੂ ਅੰਦਰੋਂ ਜਾਣਦਾ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ, ਭਲਾ ਕੇ ਬੁਰਾ ਇਹ ਜਾਣਦਾ ਹੈ, ਤਾਂ ਇਹ ਤੋਂ ਕੀ ਲੁਕੋਲਾਂਗੇ ਪਿਆਰਿਓ। ਸੋ ਚੰਗੇ ਮਾਰਗ ਉੱਤੇ ਚੱਲ ਗਏ ਭਾਈ, ਆਪਦੇ ਬੱਚਿਆਂ ਨੂੰ ਚੰਗੇ ਮਾਰਗ ਤੇ ਲਾਈਏ। ਅੱਜ ਸੰਗਰਾਂਦ ਹੈ, ਸੰਗਰਾਂਦ ਦੇ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸੋ ਪੋਹ ਦਾ ਮਹੀਨਾ ਪੋਖ ਤੁਖਾਰ ਨਾ ਵਿਆਪਈ, ਪੋਹ ਦਾ ਮਹੀਨਾ ਫਿਰ ਠੰਡ ਦਾ ਮਹੀਨਾ ਮੰਨਿਆ ਜਾਂਦਾ ਹੈ ਜੀ। ਇਸ ਮਹੀਨੇ ਦੇ ਵਿੱਚ ਜੋ ਕੱਲ੍ਹ ਵੀ ਆਪਾਂ ਬੇਨਤੀ ਕੀਤੀ ਸੀ ਮੈਂ ਦਾਸ ਨੇ ਕਿ ਗੁਰੂ ਸਾਹਿਬ ਜੀ ਦੇ ਦਿਹਾੜੇ ਆ ਰਹੇ ਆ ਭਾਈ, ਕੋਈ ਵੀ ਜਿਹੜਾ ਖੁਸ਼ੀ ਵਾਲਾ ਪ੍ਰੋਗਰਾਮ ਨਾ ਰੱਖਿਓ ਇਸ ਮਹੀਨੇ ਦੇ ਵਿੱਚ ਕਿਰਪਾ ਕਰਕੇ। ਫਿਰ ਗੁਰੂ ਨੂੰ ਆਪਾਂ ਯਾਦ ਕਰਾਂਗੇ ਜਿਵੇਂ ਜਿਵੇਂ ਤਰੀਕਾਂ ਆਈ ਜਾਣਗੀਆਂ। ਵੀਹ ਦਸੰਬਰ ਤੋਂ ਆਪਾਂ ਸ਼ੁਰੂ ਕਰਾਂਗੇ ਸ਼ਹਾਦਤ ਦੇ ਜਿਹੜੇ ਨਿੱਕੇ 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 ਪੜਾਅ ਵਿੱਚੋਂ, ਵੱਡੇ ਤਾਂ ਆਪਾਂ ਲੈ ਨਹੀਂ ਸਕਦੇ ਨਾ, ਬਾਹਲਾ ਲੰਮਾ ਇਤਿਹਾਸ ਸੁਣਾਉਣ ਦਾ ਟਾਈਮ ਨਹੀਂ ਹੁੰਦਾ। ਪੰਦਰਾਂ ਮਿੰਟਾਂ ਦੇ ਵਿੱਚ ਜਿੰਨਾ ਕੁ ਸੁਣਾਇਆ ਜਾਇਆ ਕਰੂਗਾ, ਪੰਦਰਾਂ ਵੀਹ ਮਿੰਟਾਂ ਦੇ ਵਿੱਚ। ਸੋ ਇਹ ਟਾਈਮ ਦਾ ਜਿਹੜਾ ਆਪਾਂ ਗੁਰੂ ਸਾਹਿਬ ਦੇ ਸ਼ਹਾਦਤਾਂ ਨੂੰ ਯਾਦ ਕਰਾਂਗੇ, ਕਿਵੇਂ ਉਹਨਾਂ ਨੇ ਅਨੰਦਪੁਰ ਸਾਹਿਬ ਦਾ ਘੇਰਾ ਪਿਆ। ਹੁਣ ਅੱਜ ਕੱਲ੍ਹ ਅਨੰਦਪੁਰ ਦਾ ਘੇਰਾ ਪਿਆ ਹੋਇਆ ਸੀ ਪਿਆਰਿਓ, ਚੇਤੇ ਵਿੱਚ ਰੱਖਿਓ ਗੱਲ ਹੁਣ, ਕਿਉਂਕਿ ਨੌ ਮਹੀਨੇ ਤੋਂ ਲਗਾਤਾਰ ਘੇਰਾ ਚੱਲ ਰਿਹਾ ਸੀਗਾ। ਨੌ ਮਹੀਨੇ ਹੋ ਗਏ ਸੀਗੇ ਘੇਰਾ ਪਏ ਹੋਏ ਨੂੰ, ਤੇ ਨੌ ਮਹੀਨੇ ਤੋਂ ਘੇਰਾ ਚੱਲ ਰਿਹਾ ਸੀ ਤੇ ਭੁੱਖ ਦੇ ਨਾਲ ਸਿੰਘਾਂ ਦੇ ਜਿਹੜੇ ਜਾਨਾਂ ਤੋਂ ਪਿਆਰੇ ਘੋੜੇ ਸੀਗੇ ਉਹ ਵੀ ਮਰ ਗਏ। ਫਿਰ ਸਿੰਘਾਂ ਨੇ ਇਹ ਜਿਹੜੇ ਘੁ ਮਰੇ ਹੋਏ ਘੋੜੇ ਸੀ ਉਹਨਾਂ ਦਾ ਮਾਸ ਖਾਣਾ ਸ਼ੁਰੂ ਕੀਤਾ ਜੀ, ਰਿੰਨ ਰਿੰਨ ਕੇ ਖਾਣਾ ਪਿਆ ਮਜਬੂਰੀ ਵਿੱਚ। ਇੱਕ ਬੰਦਾ ਕਹਿੰਦਾ ਨਾ, ਕਹਿੰਦਾ ਵੀ ਆਖੇ ਜੇ ਗੁਰੂ ਸਾਹਿਬ ਜੀ ਨੇ ਮਾਸ ਖਾਧਾ ਤੇ ਸਿੱਖਾਂ ਨੂੰ ਕੀ ਆ ਖਾਣ ਨੂੰ? ਮੈਂ ਕਿਹਾ ਚੱਲ ਐਂ ਕਰਦਾ ਫਿਰ ਤੂੰ, ਉਹਨੂੰ ਪੁੱਛਣ ਵਾਲਾ ਹੋਵੇ ਬਸ ਕਹਿਣਾ ਹੀ ਹੁੰਦਾ ਆਪਾਂ ਤਾਂ। ਮੈਂ ਕਿਹਾ ਵੀ ਤੈਨੂੰ ਨੌ ਮਹੀਨੇ ਅਸੀਂ ਕਮਰੇ 'ਚ ਬੰਦ ਰੱਖਾਂਗੇ, ਤੈਨੂੰ ਜਮਾਂ ਕੁਛ ਨਹੀਂ ਦਿੰਦੇ ਖਾਣ ਪੀਣ ਨੂੰ, ਉਦੋਂ ਬਾਅਦ ਜਿਹੜਾ ਮਾਸ ਚਾਹੀਦਾ ਉਹੀ ਲੈ ਲਈ। ਉਹ ਤਾਂ ਮਜਬੂਰੀ ਬਣ ਗਈ ਨਾ, ਇੱਕ ਜੀਭ ਦਾ ਸਵਾਦ, ਜੀਭ ਦੇ ਸਵਾਦ ਵਾਸਤੇ ਜੀਵਾਂ ਦਾ ਘਾਤ ਕਰਨਾ ਬਹੁਤ ਮਾੜਾ ਹੈਗਾ, ਬਹੁਤ ਮਾੜਾ ਜੀ, ਇਕੱਲੀ ਜੀਭ ਦੇ ਸਵਾਦ ਵਾਸਤੇ। ਕਿਉਂਕਿ ਸਾਨੂੰ ਪਰਮਾਤਮਾ ਨੇ ਨਾ ਅਕਾਲ ਪੁਰਖ ਵਾਹਿਗੁਰੂ ਨੇ ਐਸੀ ਜਰਖੇਜ ਧਰਤੀ ਤੇ ਪੈਦਾ ਹੋਏ ਹਾਂ ਆਪਾਂ, ਪੰਜਾਬ ਦੀ ਧਰਤੀ ਤੇ, ਜਿੱਥੇ ਕੋਈ ਡੱਕਾ ਗੜੋ ਦੇਗੇ ਨਾ, ਡੱਕਾ ਆਏ ਆਪਾਂ ਤੂਤ ਦਾ ਡੱਕਾ ਹੀ ਲਾ ਦਈਏ ਨਾ ਤੇ ਇੱਥੋਂ ਦਰਖਤ ਬਣ ਜਾਂਦਾ। ਉਹ ਧਰਤੀ ਹੈ ਇਹ। ਇਹ ਧਰਤੀ ਉਹ ਨਹੀਂ ਵੀ ਬੰਜਰ ਬੰਜਰ ਜ਼ਮੀਨ ਹੈ ਤੇ ਕੁਛ ਹੋਣਾ ਹੀ ਨਹੀਂਗਾ। ਇਹ ਹਰੀ ਭਰੀ ਧਰਤੀ ਹੈ ਇੱਥੇ ਇੱਥੇ ਤਾਂ ਭਾਈ ਤੂਤ ਦਾ ਲਾਇਆ ਹੋਇਆ ਡੱਕਾ ਵੀ ਹਰਾ ਹੋ ਜਾਂਦਾ ਹੈ। ਸੋ ਆਪਾਂ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਹੈ, ਜਿਵੇਂ ਸਾਨੂੰ ਗੁਰੂ ਨੇ ਚਲਾਇਆ ਉਵੇਂ। ਜੀਭ ਦੇ ਸਵਾਦ ਵਾਸਤੇ ਭਾਈ ਮਾਸ ਨਹੀਂ ਖਾਣਾ ਗਾ। ਹਾਂ, ਮਜਬੂਰੀ ਵਿੱਚ ਗੁਰੂ ਸਾਹਿਬ ਜੀ ਨੂੰ ਭਾਈ ਸ਼ਿਕਾਰ ਦੇ ਵਿੱਚ ਉੱਥੇ ਲੋੜ ਪੈਂਦੀ ਸੀ, ਸ਼ਿਕਾਰ ਕੀਤੀ, ਜਿਹੜੇ ਸ਼ਿਕਾਰ ਦੇ ਵਿੱਚ ਵੀ ਗੁਰੂ ਦੇ ਨੇ ਤਾਂ ਭਲਾ ਹੀ ਕੀਤਾ ਭਾਈ, ਭਲੇ ਦੀ ਬਿਰਤੀ ਸੀ ਅੰਦਰ। ਤੇ ਜੀਵਾਂ ਦਾ ਘਾਤ ਕਰਕੇ ਖਾਣਾ ਬਹੁਤ ਮਾੜਾ ਗਾ ਨਾ, ਇਹ ਵਰਜਤ ਆ ਭਾਈ ਗੁਰਮਤਿ ਦੇ ਵਿੱਚ। ਬਾਬਾ ਕਬੀਰ ਜੀ ਕਹਿੰਦੇ, ਭਾਂਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਨੀ ਖਾਹੇ, ਤੀਰਥ ਵਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ। ਸਾਰਾ ਕੁਝ ਹੀ ਖੇਹ 'ਚ ਜਾਂਦਾ ਉਹਨਾਂ ਦਾ ਕੀਤਾ ਹੋਇਆ। ਭਾਂਗ ਮਾਛਲੀ ਸੁਰਾ ਪਾਨ, ਇੱਕ ਮੱਛੀ ਦਾ ਮਾਸ ਹੋਇਆ, ਇੱਕ ਭੰਗ ਹੋਇਆ, ਭਾਂਗ ਮਾਛਲੀ ਸੁਰਾ ਪਾਨ, ਇਹ ਜਿਹੜਾ ਮੁਸਲਮਾਨ ਧਰਮ ਦੇ ਵਿੱਚ ਵਰਤਦੇ ਆ ਜੀ।
ਇਹ ਸਾਰਾ ਕੁਝ ਖਾਣਾ ਵਰਜਿਤ ਹੈ। ਸੋ ਗੁਰੂ ਦੇ ਦੱਸੇ ਹੋਏ ਆਸ਼ੇ ਦੇ ਅਨੁਸਾਰ ਆਪਦੇ ਜੀਵਨ ਨੂੰ ਜਿਈਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲ ਜਾਓ। ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।